ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਜੀ ਆਪਾਂ ਸਰਕਾਰੀ ਖਾਲ ਸਮਾਰਨ ਸਮਾਰ ਰਹੇ ਸੀ ਤੇ ਅਸੀਂ ਪੰਜ ਸੱਤ ਬੰਦਿਆਂ ਨੂੰ ਕਿਹਾ, ਇਹ ਘੱਟੋ ਘੱਟ ਦਸ ਘਰਾਂ ਦਾ ਰਕਬਾ ਲੱਗਦਾ ਇਹ ਖਾਲ ਤੇ, ਕਿਸੇ ਦਾ ਘੰਟਾ, ਕਿਸੇ ਦੇ ਦੋ ਘੰਟੇ, ਕਿਸੇ ਦੇ ਚਾਰ ਘੰਟੇ ਆ। ਤੇ ਅਸੀਂ ਸਭ ਦੇ ਘਰੋਂ ਘਰੀ ਜਾ ਆਏ ਤੇ ਅਗਲਾ ਕਹਿ ਦਿੰਦਾ ਗਾ ਅਗਲੀ ਵਾਰੀ ਸਮਾਰਾਂਗੇ, ਹਜੇ ਪਾਣੀ ਲੰਘਦਾ ਗਾ। ਆਹ ਦੇਖ ਲਓ ਜੀ, ਐਂ ਕੱਖ ਹੋ ਰਹੇ ਨੇ ਖਾਲ ਦੇ ਵਿੱਚ। ਇਹ ਪੱਕਾ ਖਾਲ ਆ ਸਰਕਾਰੀ ਤੇ ਕਢਾਉਣ ਵਾਸਤੇ ਕੋਈ ਖਾਲ ਆਉਂਦਾ ਨਹੀਂ ਜੀ। ਊਂ ਅਗਲਾ ਕਹਿ ਦਿੰਦਾ ਮੇਰੇ ਦੋ ਮਿੰਟ ਰਹਿੰਦੇ ਨੇ ਪਾਣੀ ਦੇ, ਮੇਰੇ ਚਾਰ ਮਿੰਟ ਰਹਿੰਦੇ ਨੇ। ਤੇ ਬਾਕੀ ਜ- ਅਸੀਂ ਪੰਜ ਸੱਤ ਘਰਾਂ ਦੇ ਗਏ ਸੀਗੇ ਤੇ ਅਗਲਾ ਕਹਿ ਦਿੰਦਾ ਵੀ ਹਜੇ ਕੱਲ੍ਹ ਨੂੰ ਕੱਢਾਂਗੇ ਜਾਂ ਪਰਸੋਂ ਕੱਢਾਂਗੇ। ਹਾਂਜੀ, ਤੁਹਾਡੇ ਕੀ ਵਿਚਾਰ ਨੇ ਜੀ?
ਸਾਡੇ ਵਿਚਾਰ ਨੇ ਵੀ ਭਰੱਪਾ ਹੋ ਗਿਆ ਖਤਮ ਜੀ, ਸਰਕਾਰੀ ਪਾਈਪਾਂ ਪੈਣੀਆਂ ਚਾਹੀਦੀਆਂ।
ਹਾਂਜੀ, ਜਿਵੇਂ ਜੀ ਪਾਣੀ ਨਹਿਰ ਦਾ ਬਹੁਤ ਜ਼ਰੂਰੀ ਆ ਫਸਲਾਂ ਦੇ ਲਈ, ਤੇ ਆਪਾਂ ਬੋਰਾਂ ਦਾ ਪਾਣੀ ਲਾਉਣੇ ਆ ਅਕਸਰ ਹੀ, ਫਿਰ ਕਹਿ ਦਿੰਦੇ ਆਪਣਾ ਝੋਨਾ ਮਾੜਾ ਹੋ ਗਿਆ ਜਾਂ ਗ- ਕਲਰੀ ਪੈ ਗਈ ਜ਼ਮੀਨ 'ਚ।
ਜ਼ਰੂਰੀ ਫਸਲਾਂ ਲਈ ਇਹਦੇ ਕਰਕੇ।
ਤੇ ਆਪਾਂ ਤੁਸੀਂ ਇਹਦੇ ਬਾਰੇ ਕੀ ਕਹਿੰਦੇ ਹੋ ਜੀ?
ਅਸੀਂ ਇਹਦੇ ਬਾਰੇ ਕਹਿੰਦੇ ਆ ਵੀ ਸਾਡਾ ਜਿਹੜਾ ਕੀਮਤੀ ਚੀਜ਼ ਹੈ ਪਾਣੀ, ਉਹ ਤਾਂ ਗਾਹਾਂ ਜਾ ਰਿਹਾ ਹੈ।
ਹਾਂਜੀ।
ਅਸੀਂ ਮੱਥੇ ਮਾਰੀ ਜਾਂਦੇ ਆ ਖਾਲਾਂ ਤੇ, ਖਾਲਾਂ ਤੇ ਕੋਈ ਬੰਦਾ ਆਉਂਦਾ ਨਹੀਂ, ਸਾਨੂੰ ਸਰਦਾ ਨਹੀਂ, ਸਾਡੇ ਪਾਣੀ ਮਾੜਿਆ ਬੋਰਾਂ ਦੇ ਜੀ। ਅਸੀਂ ਦੋ ਦੋ ਜਾਣੇ ਰਹਿ ਗਏ, ਦੋ ਜਾਣੇ ਜੀ, ਅਸੀਂ ਵੀਹ ਘਰਾਂ ਦਾ ਖਾਲ ਕੱਢ ਕੇ ਦਿੰਦੇ ਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਜਿਹੜੇ ਬੰਦੇ ਖਾਲ ਤੇ ਨਹੀਂ ਆਉਂਦੇ।
ਹਾਂਜੀ ਜੀ, ਤੁਹਾਡੇ ਕੋਲ ਅੰਕਲ ਜੀ ਪੈਲੀ ਕਿੰਨੀ ਹੈ ਜੀ?
ਐਡੀ ਸਾਡੇ ਕੋਲ ਡੇਢ ਕਿੱਲਾ ਜੀ।
ਹਾਂਜੀ, ਤੁਹਾਡਾ ਤਕਰੀਬਨ ਮੈਨੂੰ ਲੱਗਦਾ ਚਾਲੀ ਪੰਤਾਲੀ ਮਿੰਟ ਪਾਣੀ ਦੇ ਹੋਣਗੇ।
ਚਾਲੀ ਕੁ ਮਿੰਟ ਪਾਣੀ ਦੇ ਨਹੀਂ, ਘੰਟਾ ਪਾਣੀ ਦੇ ਜੀ।
ਤੇ ਜਿਵੇਂ ਹੁਣ ਆਪਾਂ ਪੰਜ ਸੱਤ ਕਿੱਲਿਆਂ ਵਾਲੇ ਦੇ ਗਏ ਸੀਗੇ ਵੀ ਖਾਲ ਕੱਢਣਾ ਗਾ, ਕੋਈ ਫੋਨ ਨਹੀਂ ਚੱਕਦਾ, ਕੋਈ ਆਇਆ ਨਹੀਂ, ਆਪਾਂ ਉਹਨਾਂ ਦੇ ਗ-
ਉਹਨਾਂ ਕੋਲ ਟਾਈਮ ਹੀ ਨਹੀਂ ਜੀ, ਕਹਿੰਦੇ ਸਾਡੇ ਕੋਲ ਟਾਈਮ ਹੀ ਹੈ ਨਹੀਂ ਹਲ ਮਾਰਨ ਦਾ।
ਹਾਂਜੀ।
ਪਾਣੀ ਲਾਉਣ ਵੇਲੇ ਉਹਨਾਂ ਕੋਲ ਟਾਈਮ ਹੁੰਦਾ ਜੀ, ਮੋਟਰਸਾਈਕਲ ਤੇ ਆਉਂਦੇ ਨੇ ਜਾਂ ਆਪਦਾ ਪੱਟੀ ਖੋਲ ਜਾਂਦੇ ਨੇ।
ਹਾਂ ਹਾਂਜੀ, ਅਗਲਾ ਕਹਿ ਦਿੰਦਾ ਮੇਰੇ ਤਾਂ ਦੋ ਮਿੰਟ ਰਹਿੰਦੇ ਨੇ ਹਜੇ, ਪਹਿਲਾਂ ਵੱਢ ਲਿਆ ਤੂੰ, ਨਾਲੇ ਮੁੜ ਕੇ ਆਏਂ ਕਹਿੰਦੇ ਨੇ ਵੀ ਸਾਡੇ ਪਾਣੀ ਹਜੇ ਬਾਰੀ ਸਾਡੀ ਲੰਮੀ ਆ ਤੇ ਖਾਲ ਕੱਢਣ ਕੋਈ ਆਉਂਦਾ ਨਹੀਂ। ਆਹ ਦੇਖ ਲਓ ਜੀ ਮਿੱਤਰੋ, ਕਿੱਲੇ ਡੇਢ ਕਿੱਲੇ ਵਾਲਾ ਜ਼ਿਮੀਂਦਾਰ ਖਾਲ ਤੇ ਆ ਰਿਹਾ ਹੈਗਾ, ਪੰਜ ਪੰਜ ਸੱਤ ਸੱਤ ਕਿੱਲਿਆਂ ਵਾਲਾ ਕੋਈ ਆਇਆ ਨਹੀਂ। ਇਸ ਲਈ ਅਸੀਂ ਇਹੀ ਕਹਿੰਦੇ ਆ ਵੀ ਭਰੱਪਾ ਖਤਮ ਹੋ ਗਿਆ ਵੀ ਪ- ਹਾਂ ਹਾਂਜੀ ਠੀਕ ਹੈ ਜੀ।
ਪਾਈਪਾਂ ਪੈਣੀਆਂ ਚਾਹੀਦੀਆਂ ਜੀ ਸਾਡੇ ਇਹ ਸਰਕਾਰੀ ਖਾਲ ਤੇ। ਤੇ ਦੋਸਤੋ ਜੀ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸੇ ਬੰਦੇ ਨੂੰ ਇਹ ਹੋਵੇ ਵੀ ਹਾਂ ਭਾਈ ਉਹ ਡੂਢ ਡੂਢ ਕਿੱਲੇ ਵਾਲੇ ਖਾਲ ਤੇ ਮਰੀ ਜਾਂਦੇ ਨੇ, ਆਪਾਂ ਵੀ ਚੱਲੀਏ।